ਹਰ ਮਹੀਨੇ ਤ੍ਰਿਓਦਸ਼ੀ ਦੇ ਦਿਨ ਭੋਲੇ ਕੀ ਫੌਜ ਕਰੇਗੀ ਮੌਜ ਦੀ ਪੂਰੀ ਟੀਮ ਲਗਾਤਾਰ 133 ਮਹੀਨਿਆਂ ਤੋਂ ਯਾਤਰਾ ਦੇ ਰੂਪ ਵਿੱਚ ਭੁਮੇਸ਼ਵਰ ਧਾਮ ਮੰਦਿਰ ਰੋਹੀੜਾ ਜਾਂਦੀ ਹੈ। ਇਸ ਵਾਰ 134 ਵੀਂ ਯਾਤਰਾ ਉਹਨਾਂ ਵੱਲੋਂ ਲਿਜਾਈ ਗਈ। ਸੋ ਇੱਕ ਵਾਰ ਫਿਰ 9 ਜਨਵਰੀ ਦਿਨ ਮੰਗਲਵਾਰ ਤ੍ਰਿਓਦਸ਼ੀ ਭੋਲੇ ਨਾਥ ਦਾ ਦਿਨ, ਸੋ ਭੋਲੇ ਨਾਥ ਦੀ ਕਿਰਪਾ ਦੇ ਨਾਲ ਸਵੇਰੇ 5:30 ਵਜੇ ਉੱਠੇ। ਬਹੁਤ ਜ਼ਿਆਦਾ ਠੰਡ ਸੀ ਪਰ ਜਲਦੀ ਜਲਦੀ ਤਿਆਰ ਹੋ ਕੇ ਚੱਲ ਪਏ ਭੁਮੇਸ਼ਵਰ ਧਾਮ ਪਿੰਡ ਰੋਹੀੜਾ ਵਿਖੇ। ਬਹੁਤ ਜ਼ਿਆਦਾ ਹਨੇਰਾ ਸੀ ਪਰੰਤੂ ਇਰਾਦਾ ਦ੍ਰਿੜ ਸੀ, ਸੋ ਚੱਲ ਪਏ। ਸ਼ਹਿਰ ਦੀਆਂ ਸੜਕਾਂ ਬਿਲਕੁਲ ਟਰੈਫਿਕ ਰਹਿਤ ਸਨ। ਜ਼ਿਆਦਾ ਟਰੈਫਿਕ ਨਾ ਹੋਣ ਕਾਰਨ ਬਾਜ਼ਾਰ ਵਿੱਚੋਂ ਦੀ ਹੋ ਕੇ ਜਾਣਾ ਸੌਖਾ ਲੱਗਿਆ। ਜਲਦੀ ਹੀ ਨਹਿਰ ਪੁਲ ਤੋਂ ਜੰਡਾਲੀ ਹੁੰਦੇ ਹੋਏ ਪੁੱਜੇ ਪਿੰਡ ਰੋਹੀੜਾ ਤੇ ਭੁਮੇਸ਼ਵਰ ਧਾਮ। ਹਾਂ, ਇੱਕ ਗੱਲ ਜ਼ਰੂਰ ਖਿਆਲ ਰੱਖਣਾ ਕਿ ਮੰਦਿਰ ਦੇ ਕੋਲ ਪੁਲ ਬੰਦ ਹੈ, ਪਰ ਕੋਈ ਗੱਲ ਨਹੀਂ, ਥੋੜ੍ਹਾ ਅੱਗੇ ਜਾ ਕੇ ਸੱਜੇ ਹੁੰਦੇ ਹੋਏ ਮੰਦਿਰ ਪੁੱਜਿਆ ਜਾ ਸਕਦਾ ਹੈ। ਸੋ ਅਸੀਂ ਵੀ ਉਸੇ ਰਸਤੇ ਪੁੱਜੇ ਮਹਾਕਾਲ ਜੀ ਦੇ ਇਸ ਮੰਦਿਰ। ਹਾਂ, ਇਸ ਮੰਦਿਰ ਬਾਰੇ ਤੁਹਾਨੂੰ ਜ਼ਰਾ ਦੱਸ ਦਈਏ ਕਿ ਇਸ ਜਗ੍ਹਾ ਤੇ ਮਿਤੀ 5/11/2010 ਦੀਵਾਲੀ ਵਾਲੇ ਦਿਨ ਸ਼ਿਵਲਿੰਗ ਤਿੰਨ ਪਿੰਡੀਆਂ ਦੇ ਰੂਪ ਵਿੱਚ ਆਪਣੇ ਆਪ ਪ੍ਰਗਟ ਹੋਏ ਸਨ। ਸੋ ਮੰਦਿਰ ਪੁੱਜਦੇ ਹੀ ਪਹਿਲਾਂ ਮੱਥਾ ਟੇਕਿਆ, ਫਿਰ ਕੀਰਤਨ ਵਿੱਚ ਸ਼ਾਮਲ ਹੋ ਕੇ ਭੋਲੇਨਾਥ ਦੇ ਭਜਨ ਗਾਏ। ਕੀਰਤਨ ਉਪਰੰਤ ਆਰਤੀ ਹੋਈ ਤੇ ਆਰਤੀ ਤੋਂ ਬਾਅਦ ਪੰਡਤ ਜੀ ਨੇ ਸਭ ਨੂੰ ਪ੍ਰਸ਼ਾਦ ਦਿੱਤਾ ਤੇ ਆਈਆਂ ਸਾਰੀਆਂ ਸੰਗਤਾਂ ਨੇ ਠੰਡੇ ਠੰਡੇ ਮੌਸਮ ਵਿੱਚ ਬਦਾਣਾ ਤੇ ਸੇਵੀਆਂ ਦੇ ਨਾਲ ਚਾਹ ਦਾ ਆਨੰਦ ਮਾਣਿਆ ਤੇ ਫਿਰ ਸਾਰੇ ਚੱਲ ਪਏ ਆਪਣੇ ਆਪਣੇ ਘਰਾਂ ਨੂੰ। ਸੋ ਬਹੁਤ ਹੀ ਚੰਗੀ ਸ਼ੁਰੂਆਤ ਹੋਈ ਅੱਜ ਦੇ ਦਿਨ ਦੀ। ਤੁਸੀਂ ਵੀ ਇਸ ਮੰਦਿਰ ਵਿੱਚ ਜ਼ਰੂਰ ਆਓ, ਬਹੁਤ ਹੀ ਸ਼ਾਂਤੀ ਤੇ ਸਕੂਨ ਮਿਲਦਾ ਹੈ ਇਸ ਸ਼ਾਂਤ ਜਗ੍ਹਾ ਤੇ ਬਣੇ ਮੰਦਿਰ ਆ ਕੇ। ਜੈ ਭੋਲੇਨਾਥ।
ਓਮ ਹਰ ਹਰ ਮਹਾਦੇਵ ਸ਼ਿਵ ਸ਼ੰਕਰ ਸ਼ੰਭੂ। ਓਮ ਮਹਾਮ੍ਰਿਤੁੰਜਯਾय ਨਮੋ ਨਮः। ਓਮ ਮਹਾਕਾਲੇਸ਼ਵਰਾय ਨਮੋ ਨਮः। ਹਰ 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 ਮਹਾਦੇਵ ਸ਼ਿਵ ਸ਼ੰਕਰ ਸ਼ੰਭੂ। ਓਮ ਨਮः ਪਾਰਵਤੀ ਪਤਏ। ਹਰ ਹਰ ਮਹਾਦੇਵ।
ਜੈਕਾਰਾ ਏ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਬੰਮ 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 ਬੰਮ। ਸ਼ਿਵ ਸ਼ੰਕਰ ਭੋਲੇ ਭੰਡਾਰੀ ਦਾ
ਸੱਚੇ ਦਰਬਾਰ ਕੀ ਜੈ।